ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ, ਪਿੰਡ ਮਿਰਜੇ ਕੇ। ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਜਾਂਦਾ, ਤੇ ਨੇੜੇ ਦੀ ਗੱਲ ਕਰ ਲਈਏ ਮੇਨ ਸ਼ਹਿਰ, ਮੇਨ ਕਸਬਾ ਜਿਹੜਾ ਵਾ ਉਹ ਮੁੱਦਕੀ ਲੱਗਦਾ ਸੱਜਣੋ। ਤੇ ਬੱਚੀ ਨੂੰ ਮਿਲਾਉਣ ਲੱਗੇ ਆ ਤੁਹਾਨੂੰ, ਮੱਝ ਵਿਖਾਵਾਂਗੇ ਇੱਕ ਹੀ ਨੀਲੀ ਰਾਵੀ ਦੀ ਸੂਈ ਸਵਾਈ, ਚੰਗੀ ਮੈਂਹ ਆ ਤੇ ਮਗਰ ਆ ਗਈ ਨੀਲੀ ਰਾਵੀ ਦੀ ਕੱਟੀ। ਇਹ ਆਹ ਵੇਖੋ, ਬੱਚਾ ਮੂਹਰੇ ਬੰਨਿਆ ਤੇ ਬੱਚੀ ਨੇ ਪਸਮਾਤ ਹੀ ਆ। ਮੈਂ ਕਹਿੰਦਾ ਧਾਰਾਂ ਵੀ ਵੀਡੀਓ 'ਚ ਆਪਾਂ ਦੋ ਦੋ ਜ਼ਰੂਰ ਚੈੱਕ ਕਰਾ ਦਿਆਂਗੇ ਵੀ ਕਿਸੇ ਲੈਣ ਵਾਲੇ ਭੈਣ ਭਰਾ ਨੂੰ ਸੌਖਾ ਹੋ ਜਾਂਦਾ। ਤਾਜੀ ਕਰਕੇ ਥੋੜੀ ਜੀ ਡਰਦੀ ਆ। ਕਿੰਨੇ ਦਿਨ ਸੂਈ ਨੂੰ ਹੋ ਗਏ, ਕਿੰਨਾ ਦੁੱਧ, ਸਾਰਾ ਹਿਸਾਬ ਕਿਤਾਬ ਪੁੱਛ ਲੈਂਦੇ ਆ। ਰਿਕਵੈਸਟ, ਬੇਨਤੀ ਹਰ ਵੀਡੀਓ 'ਚ ਹੁੰਦੀ ਆ, ਜਿਹੜਾ ਪਸ਼ੂ ਪਸੰਦ ਆ ਜਾਂਦਾ ਤਸੱਲੀ ਕਰਕੇ ਖਰੀਦਦਾਰੀ ਕਰਿਓ। ਤੁਹਾਡਾ ਧੰਨਵਾਦ, ਜੁੜਿਓ ਐਂਡ ਤੱਕ, ਜਿਉਂਦੇ ਵਸਦੇ ਰਹੋ। ਆਜੋ ਲਈਏ ਡਿਟੇਲ ਬੱਚੀ ਮਿਰਜੇ ਕਲੇ ਤੋਂ। ਬੱਚੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਕੁਲਦੀਪ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ?
ਹੋਰ ਸੁਣਾ ਬਾਈ, ਵਧੀਆ ਚੜ੍ਹਦੀ ਕਲਾ ਬਾਈ।
ਚੜ੍ਹਦੀ ਕਲਾ।
ਬਿਲਕੁਲ। ਪਰਿਵਾਰ ਦੱਸ ਤੂੰ ਕਿੱਦਾਂ ਆਪਣਾ?
ਮੇਰਾ ਤੂੰ ਸੁਣਾ।
ਬਸ ਆਪਣਾ ਵਧੀਆ ਸੈੱਟ ਆ ਕੰਮ।
ਤੇ ਵਿਕੀ ਜਾਂਦੇ ਜਾਨਵਰ?
ਵਧੀਆ ਵਧੀਆ, ਬਹੁਤ ਸੋਹਣੇ ਵਿਕੀ ਜਾਂਦੇ ਜਾਨਵਰ ਬਾਈ, ਵਿਕੀ ਜਾਂਦੇ ਯਾਰ।
ਆਈ ਜਾਂਦੇ ਆ, ਵਿਕੀ ਜਾਂਦੇ ਆ। ਜਾਇਜ਼ ਕਮਾਈ ਨਾ ਦੇਈ ਜਾਵੇ ਬੰਦਾ, ਵਿਕੀ ਜਾਂਦੇ ਆ।
ਹਾਂ ਹਾਂ, ਆਪਾਂ ਜਾਇਜ਼ ਕਮਾਈ ਨਾਲ ਦਿੰਦੇ ਆ, ਆਪਾਂ ਬੁੱਟਾਂ ਦੇ ਘਰਾਂ ਚੋਂ ਲਈਦਾ, ਜਾਇਜ਼ ਹੀ ਲਈਦਾ ਤੇ ਜਾਇਜ਼ ਹੀ ਵੇਚੀਦਾ ਗਾਂ ਵੀ ਬਾਈ।
ਠੀਕ ਆ।
ਬਿਲਕੁਲ।
ਤੇ ਐਡਰੈਸ?
ਪਿੰਡ ਮਿਰਜੇਗੀ, ਜ਼ਿਲ੍ਹਾ ਫਿਰੋਜ਼ਪੁਰ, ਮੁੱਦਕੀ ਤੋਂ 8 ਕਿਲੋਮੀਟਰ ਆਪਣਾ ਪਿੰਡ ਹੀ ਆਉਣਾ ਮਿਰਜੇਗੀ, ਲੁਹਾਮ ਤੋਂ ਨਾਲ ਬਸ।
ਠੀਕ ਆ।
ਹਾਂਜੀ, 8265982204 ਬਾਈ ਜੀ।
ਨੰਬਰ? 8265982204, ਹਨਾ?
204 ਜੀ, ਬਿਲਕੁਲ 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 ਬਾਈ ਜੀ।
ਇਹਦੇ ਤੇ ਕਰੇ ਸੰਪਰਕ ਅਗਲਾ। ਤੇ ਇਹ ਸੂਆ ਕਿਹੜਾ ਦੱਸਿਆ ਇਹਦੇ ਮਾਲਕਾਂ ਨੇ?
ਮਾਲਕ ਦਾ ਬਈ ਯਾਰ ਤੀਜਾ ਕਹਿੰਦੇ, ਮੈਂ ਤਾਂ ਚੌਥਾ ਮੰਨ ਕੇ ਲਈ ਆ ਯਾਰ।
ਮਾਲਕ ਕਹਿੰਦੇ ਤੀਜਾ ਤੇ ਤੂੰ ਚੌਥਾ ਮੰਨ ਕੇ ਲਈ ਆ,
ਹਾਂ, ਤੇ ਦੁੱਧ 14 ਲੀਟਰ ਪਾ ਦੂਗੀ।
ਇਹਦੇ ਮਾਲਕਾਂ ਨੇ ਦੱਸਿਆ।
ਹਾਂ, ਗਾਰੰਟੀ ਆਊ ਕਹਿੰਦੇ।
ਤੇ ਹੁਣ ਸੂਈ ਨੂੰ ਕਿੰਨੇ ਦਿਨ ਹੋ ਗਏ? ਕਿੰਨਾ?
ਕੱਲ ਹੀ ਸੂਈ ਆ ਬਾਈ ਯਾਰ, ਤੜਕੇ ਸੁਬਾਹ ਯਾਰ।
ਅੱਛਾ, ਕੱਲ ਤੜਕੇ ਸੁਬਾਹ ਦੀ ਸੂਈ ਆ, ਤਾਜੀ, ਕੱਟੀ ਨੂੰ ਜਨਮ ਦਿੱਤਾ।
ਬਿਲਕੁਲ। ਹਾਂ, ਕੱਟੀ ਨੇ।
ਕੱਟੀ ਦਾ ਮੂੰਹ ਐਨੂੰ ਕਰੀ।
ਹਾਂ, ਨੀਲੀ ਰਾਵੀ ਦਾ ਕੱਟੀ ਵੇਖ ਕਿੰਨੀ ਸ਼ਾਨਦਾਰ ਬਈ।
ਹਾਂ, ਨਹੀਂ ਕੱਟੀ ਚੰਗੀ ਆ, ਹਨਾ?
ਹਾਂ, ਬਹੁਤ ਜ਼ਿਆਦਾ ਕੱਟੀ ਸ਼ਾਨਦਾਰ ਆ ਬਈ,
ਹਾਂ, ਪਲੀ ਸੰਭੀ ਵੀ ਆ।
ਬਹੁਤ ਜ਼ਿਆਦੇ, ਬਹੁਤ ਜ਼ਿਆਦੇ।
ਤੇ ਬਾਕੀ ਜੇਰ ਜੂਰ ਓਕੇ ਪੈ ਗਈ, ਚੋਣ ਚਾਣ 100 ਦੀ 100,
ਜਮਾ ਓਕੇ ਆ ਬਈ, ਜਮਾ ਓਕੇ। ਮੈਂ ਕਹਿੰਦਾ 100 ਦੇ 100 ਆ ਬਈ ਯਾਰ, ਬਿਲਕੁਲ, ਕਿਹੜਾ ਮਰਜ਼ੀ ਆ ਜੇ।
ਜਿਹੜਾ ਮਰਜ਼ੀ ਆ ਜੇ।
ਮੈਂ ਇਹਦਾ ਕੋਈ 6 ਕਿਲੋ 7 ਲਾ ਲੇ ਬੋਲਾ ਯਾਰ।
ਹੁਣ ਬੌਲਾ ਕੀ ਲਾਵੇ ਅਗਲਾ ਆਈਡੀਆ? 6-7 ਕਿਲੋ ਬੌਲਾ ਲਾ ਲਵੇ।
ਹਾਂ, 6 ਲਾ ਲੇ ਜਾਂ 5 ਲਾ ਲੇ।
ਠੀਕ ਆ, ਬੌਲਾ ਤਾਂ ਇੰਨਾ ਕੀ ਦਿੰਦੀਆਂ।
ਹਾਂ, ਇੰਨਾ ਕੁ ਦੇਣਾ, ਬਾਕੀ ਚੋ ਕੇ ਲੈ ਜੇ ਯਾਰ, ਆਪਾਂ ਨੂੰ ਤਾਂ ਕੋਈ ਇਹਦੇ ਹਨਾ ਬਈ, ਦੋਵੇਂ ਟਾਈਮ ਕੱਢ ਕੇ ਲੈ ਜੇ।
ਹਾਂ ਠੀਕ ਆ।
ਹਾਂ, ਸੀਲ ਠੰਡੀ ਬਹੁਤ ਆ ਜੀ।
ਬਾਕੀ ਕੌਲੀ ਚਮਚਾ ਨਾਲ ਲਿਆਵੇ, ਜੇ ਕਿਸੇ ਨੂੰ ਡਾਊਟ ਆ ਵੱਧ ਟਾਈਮ ਦੀ ਸੂਈ ਆ, ਬੌਲਾ ਬਣਾ ਕੇ ਵੀ ਵੇਖ ਲੇ, ਹਨਾ?
ਹਾਂ, ਵੇਖ ਲੈ, ਵੇਖ ਲੈ, ਬਿਲਕੁਲ ਬਿਲਕੁਲ ਬਾਈ ਯਾਰ।
ਹਾਂ, ਆਪਦੀ ਤਸੱਲੀ ਕਰ ਲੇ।
ਹਾਂ, ਤਸੱਲੀ ਕਰੇ ਯਾਰ, ਨਾੜੂਗਾ ਦਿਖਾ ਦੇ ਕੱਚਾ ਵੀਰੇ ਨਾਲ ਆਪਣਾ ਬੱਚੇ ਦੇ ਯਾਰ।
ਹਾਂ ਨਾਲ। ਤੇ ਮਾੜੀਆਂ ਜਿਹੀਆਂ ਦੋ ਦੋ ਮਾਰਦੇ ਧਾਰਾਂ, ਬੱਚਾ ਲਾ ਲਾ ਕੇ ਆਈ।
ਬਸ ਲੈ।
ਕਿਆ ਬਾਤ ਆ ਯਾਰ, ਚੋਣ ਬਹੁਤ ਪੋਲਾ, ਵੇਖਣ ਨੂੰ ਥਣ ਲੱਗਦਾ ਵੀ ਕਰਲੀ ਵਾਲਾ, ਮੱਛੀ ਮੋਟਰੀ ਆ।
ਠੀਕ ਆ। ਹਾਂ, ਲੈ ਲੈ, ਮੈਂ ਕਹਿੰਦਾ ਨਜ਼ਾਰਾ ਯਾਰ, ਲੈ।
ਨਹੀਂ ਵਾਕਿਆ ਹੀ ਸ਼ਾਹ।
ਜਵਾਕ ਨੂੰ ਭਾਰੇ ਬਈ ਯਾਰ, ਬਿਲਕੁਲ ਯਾਰ, ਲੈ।
ਹਾਂ ਨਹੀਂ ਠੀਕ ਆ, ਬਸ ਕਰ ਫਿਰ, ਆਪਣੇ ਭੈਣਾਂ ਭਰਾਵਾਂ ਨੇ ਕਹਿਣਾ ਕਮਲੇ ਜਿਹੇ ਦੁੱਧ ਥੱਲੇ ਡੋਲੀ ਜਾਂਦੇ ਆ।
ਠੀਕ ਆ। ਮੈਂ ਨਹੀਂ, ਆਪਾਂ ਤਸੱਲੀ ਕਰਾ ਕੇ ਦਵਾਂਗੇ ਵੀਰੇ ਯਾਰ।
ਹਾਂ ਨਹੀਂ ਠੀਕ ਆ ਜੱਟਾ, ਓਕੇ ਆ।
ਠੀਕ ਆ, ਜਮਾ।
ਤੋਰ ਕਰਾ ਚੈੱਕ। ਸੱਜਣੋ, ਚੰਗੇ ਬੱਚੇ ਲਾਉਂਦੀ ਆ ਨੀਲੀ ਦੇ। ਮਗਰਲੇ ਪੈਰ ਧੋਤੇ ਹੋਏ, ਅੱਖਾਂ, ਠੋਡੀ, ਮੱਥਾ ਵਾਈਟ ਆ ਤੇ ਬਾਕੀ ਕਰਮਾਂ ਵਾਲੀ ਘਰੇ ਦੁੱਧ ਪੀਣ ਨੂੰ ਮੈਂਹ ਬਿਲਕੁਲ ਚੰਗੀ ਆ। ਕਾਲੇ ਰੰਗ ਚ ਆ ਗਈ ਆ ਨੀਲੀ ਰਾਵੀ ਦੀ ਮੈਂਹ। ਆ ਵੇਖੋ, ਨਾ ਪੁੱਤ ਨਾ, ਹਟ ਜਾ। ਤੇ ਵੇਖੋ ਤੁਰਦੀ ਤਰਦੀ ਇੱਥੋਂ, ਆ ਵੇਖੋ, ਹੈ ਨਾ।
ਬਿਲਕੁਲ ਬਿਲਕੁਲ ਵੀਰੇ,
ਚੀਜ਼ਾਂ ਤੁਹਾਨੂੰ ਇਸ ਘਰੋਂ ਚੰਗੀਆਂ ਵਿਖਾਤੀਆਂ। ਇਹਨਾਂ ਦਿਨਾਂ 'ਚ ਮਹੀਨੇ ਡੇਢ ਦੇ ਵਿੱਚ ਵਿੱਚ ਟੌਪ ਟੌਪ ਦੀਆਂ ਮੱਝਾਂ ਇਸ ਘਰੋਂ ਵਿਕਰੀ ਵਾਲੀਆਂ ਆਪਣੇ ਭੈਣਾਂ ਭਰਾਵਾਂ ਨੂੰ ਬਚੀ ਨੇ ਲੱਭ ਕੇ ਦੇਤੀਆਂ। ਗਾਂਹ ਦੀ ਗਾਂਹ ਚਲੋ ਕਮਾਈ ਤਾਂ ਸੱਜਣੋ ਹਰੇਕ ਬੰਦੇ ਨੇ ਕਰਨੀ 2 ਰੁਪਈਏ, ਹਨਾ, ਜਵਾਕ ਪਾਲਣ ਲਈ ਲਾ ਲਓ ਜਾਂ ਧੰਦਾ ਲਾ ਲਓ, ਪਰ ਚਲੋ ਚੀਜ਼ ਚੰਗੀ ਮਿਲ ਜੇ ਕਿਸੇ ਦੇ ਪੈਸੇ ਲੱਗੇ ਦੁੱਖ ਦੇ ਨਹੀਂ।
ਹਰੇਕ ਨੇ ਕਰਨੀ ਬਾਈ। ਬਿਲਕੁਲ ਬਿਲਕੁਲ, ਕਮਾਈ ਕਰਨ।
ਕਈ ਵਾਰੀ ਚੀਜ਼ ਮਾੜੀ ਮਿਲ ਜਾਂਦੀ ਨਾ, ਜਦੋਂ ਪੈਸੇ ਲੱਗੇ ਹੁੰਦੇ ਆ ਉਦੋਂ ਬਹੁਤ ਦੁੱਖ ਲੱਗਦਾ ਸੱਜਣੋ।
ਬਸ ਬਸ ਹਾਂ, ਉਦੋਂ ਦੁੱਖ ਲੱਗਦਾ ਅਗਲੇ ਨੂੰ ਨਾ। ਬਿਲਕੁਲ ਬਿਲਕੁਲ
ਚਲੋ ਬਾਕੀ ਤਕਦੀਰ ਦੇ ਸੌਦੇ ਵੀ ਹੁੰਦੇ ਆ ਸੱਜਣੋ, ਦੁੱਧ ਪੁੱਤ ਕਰਮਾਂ ਦਾ ਸਿਆਣਿਆਂ ਨੇ ਕਿਹਾ।
ਬਿਲਕੁਲ।
ਤੇ ਬੱਚੀ ਦੇ ਕਿੰਨੇ ਦੀ ਦੇਈਏ ਹੁਣ? ਹੁਣ ਬਹਿ ਗਿਆ ਖੁਰਲੀ ਤੇ ਵੇਖੋ ਕੀ ਸੱਪ ਕੱਢਦਾ ਹੈ।
ਇੱਕ ਵੀ ਇੱਕ ਵੀਹ ਦੀ ਦੇ ਦਈਏ ਬਾਈ, ਇੱਕ ਵੀਹ ਦੀ ਦੇ ਦਈਏ।
ਘਰ ਦੇ ਪਿਆਰ ਮੁਹੱਬਤ ਇੱਕ ਵੀਹ ਦੀ ਨਾ ਦੇ, ਜੇ ਜਾਇਜ਼ ਲਈ ਤਾਂ ਜਾਇਜ਼ ਦੇ ਦੇ।
ਹੈਂ, 18 ਦੀ ਦੇ ਦਿੰਨੇ ਯਾਰ,
ਹੋਰ ਕੋਈ ਮਾੜਾ ਮੋੜ ਛੋੜ ਛੱਪਾ?
1000 ਹੋਰ ਛੋੜ ਕਰ ਦੇ ਹੈਂ।
ਇੱਕ 16 ਦੀ ਹੈ, ਵੇਖੀ ਜਾਓ।
ਚੱਲ ਦੇ ਦਾਂਗੇ ਯਾਰ ਬਾਈ ਯਾਰ, ਵੇਖੀ ਉਹ ਫਿਰ ਯਾਰ, ਦੇ ਦਾਂਗੇ ਦੇ ਦਾਂਗੇ 16 ਦੀ ਮੱਝ।
ਇੱਕ 16 16 ਹੋਣ ਦੇ ਅੱਜ। ਲਓ ਵੀ ਸੱਜਣੋ, 1,16,000 ਦੀ ਬਚੀ ਕਹਿੰਦਾ ਦੇ ਦਿਆਂਗੇ।
ਇੱਕ ਭੈਣ ਭਰਾਵਾਂ ਨੂੰ ਇਹ ਕਹਿੰਦਾ ਕਿ ਜਦੋਂ ਵੀਰਵਾਰ ਨਗਾਹੇ ਤੇ ਜਾਂਦੇ ਨਾ ਬਾਈ, ਮੋਟਰਸਾਈਕਲ ਹੌਲੀ ਚਲਾਇਆ ਕਰਨ ਵੀਰਾ ਬਣ ਕੇ ਯਾਰ। ਮੇਰੀਆਂ ਅੱਖਾਂ ਦੇ ਸਾਹਮਣੇ ਉਦੋਂ ਤਿੰਨ ਮਰ ਗਏ ਵਿਚਾਰੇ ਯਾਰ।
ਹਾਂ ਅੱਛਾ,
ਇੰਨੇ ਮੋਟਰਸਾਈਕਲ, ਗਲਤੀ ਮੋਟਰਸਾਈਕਲ ਵਾਲੇ ਦੀ ਆ ਤੇ ਇੰਨੇ ਮੈਂ ਕਹਿੰਦਾ ਬੇਹਿਸਾਬੇ ਤੇਜ਼ ਸੀ।
ਤੇਜ਼ ਬਹੁਤ ਚੱਲਦੇ ਆ ਯਾਰ, ਇਧਰੋਂ ਆਉਂਦੇ ਫਿਰੋਜ਼ਪੁਰ ਵਾਲੀ ਸਾਈਡ ਤੋਂ ਗਾਂਹ।
ਬਸ ਬਸ ਇੱਧਰੋਂ ਹੀ ਆਉਂਦੇ ਬਈ, ਇੰਨੇ ਤੇਜ਼ ਸੀਗੇ ਨਾ।
ਹਾਂ ਬਾਹਲੇ ਭਜਾਉਂਦੇ, ਇੱਕ 9-10 ਵਜੇ ਫੁੱਲ ਸਪੀਡਾਂ ਤੇ।
ਹਾਂ, ਤੇ ਫੁੱਲ ਸਪੀਡਾਂ ਦੇ ਹੁੰਦੇ ਆ।
ਹਾਂ ਨਹੀਂ ਗਲਤ ਚੀਜ਼ ਆ।
ਉਹੀ ਆਪਣੇ ਏਰੀਏ ਦੇ ਭਰਾਵਾਂ ਨੂੰ ਕਹਿੰਦਾ ਵੀ ਭੈਣ ਭਰਾਵਾਂ ਨੂੰ ਮੋਟਰਸਾਈਕਲ ਦੇ ਬੱਚੇ ਨੂੰ 16 17 ਸਾਲ ਵਾਲਿਆਂ ਨੂੰ ਨਾ ਦਿਆ ਕਰੋ, ਘਰ ਦੇ ਨੂੰ ਇਹੀ ਕਹਿੰਦੇ ਆਪਾਂ ਯਾਰ।
ਹਾਂ ਵੀ ਆਪਦਾ ਯਾਰ ਹਨਾ ਰੱਖੋ,
ਵਿਚਾਰ ਰੱਖੋ ਬਈ, ਜਵਾਕ ਬਈ ਸ਼ਰਾਰਤ ਬਹੁਤ ਕਰਦੇ, ਬੇਹਿਸਾਬੀ ਕਰਦੇ ਬਈ ਯਾਰ, ਇਜਾਜ਼ਤ ਨਹੀਂ ਦਿੰਦਾ।
ਬਾਕੀ ਸਮਾਂ ਮੁੜ ਕੇ ਇਜਾਜ਼ਤ ਨਹੀਂ ਦਿੰਦਾ ਹਨਾ। ਤੇ ਸੱਜਣੋ ਰਿਕੁਐਸਟ ਬੇਨਤੀ ਆ, ਅਸੀਂ ਕੋਈ ਬਾਹਲੇ ਸਿਆਣੇ ਤਾਂ ਨਹੀਂ ਤੇ ਪਰ ਚਲੋ ਜੇ ਕਿਸੇ ਭੈਣ ਭਰਾ ਦਾ ਇੱਕ ਜਣੇ ਦਾ ਵੀ ਫਾਇਦਾ ਹੋ ਗਿਆ ਤਾਂ ਵੱਡੀ ਗੱਲ ਬਣ ਜਾਂਦੀ ਆ।
ਬਿਲਕੁਲ ਬਿਲਕੁਲ, ਹਾਂ ਹਾਂ,
ਇਹ ਸੁਨੇਹਾ ਦੇਤਾ ਤੁਹਾਨੂੰ, ਧੰਨਵਾਦ।
ਬਸ।
ਵੀਡੀਓ ਨੂੰ ਐਂਡ ਤੱਕ ਵੇਖਣ ਲਈ ਜਿਉਂਦੇ ਵਸਦੇ ਰਹੋ।